ਸਤਿ ਸ਼੍ਰੀ ਅਕਾਲ। ਅੱਜ ਦੀ ਵਿਸ਼ੇਸ਼ ਖਬਰ ਲੈ ਕੇ ਹਾਜ਼ਰ ਹਾਂ। ਵਿਧਾਨ ਸਭਾ ਹਲਕਾ ਫਤਿਹਗੜ੍ਹ ਚੂੜੀਆਂ ਅਧੀਨ ਆਉਂਦੇ ਪਿੰਡ ਖਾਨ ਫੱਤਾ ਅਤੇ ਹੋਠੀਆਂ ਸਾਹਿਬ ਵਿਖੇ ਹਲਕਾ ਇੰਚਾਰਜ ਬਲਬੀਰ ਸਿੰਘ ਪੰਨੂ ਵੱਲੋਂ ਵਿਸ਼ੇਸ਼ ਮੀਟਿੰਗਾਂ ਕੀਤੀਆਂ ਗਈਆਂ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਬਲਬੀਰ ਸਿੰਘ ਪੰਨੂ ਨੇ ਕਿਹਾ ਕਿ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਚਲਾਈ ਜਾ ਰਹੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਹਲਕੇ ਦੇ ਵੱਖ-ਵੱਖ ਪਿੰਡਾਂ ਵਿੱਚ ਮੀਟਿੰਗਾਂ ਕੀਤੀਆਂ ਜਾ ਰਹੀਆਂ ਹਨ ਅਤੇ ਪਿੰਡਾਂ ਦੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ ਤਾਂ ਜੋ ਉਹ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਸਹਿਯੋਗ ਕਰ ਸਕਣ। ਆਓ ਵੇਖਦੇ ਹਾਂ ਸਾਡੇ ਸਹਿਯੋਗੀ ਸੁਨੀਲ ਬਟਾਲਵੀ ਦੀ ਖਾਸ ਰਿਪੋਰਟ।
ਅੱਜ ਜੀ ਯੁੱਧ ਨਸ਼ਿਆਂ ਦੇ ਵਿਰੁੱਧ ਜੋ ਪੂਰੇ ਪੰਜਾਬ ਦੇ ਵਿੱਚ ਇੱਕ ਮੁਹਿੰਮ ਚੱਲ ਰਹੀ ਹੈ, ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਪੂਰੇ ਪੰਜਾਬ ਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਜੋ ਪੰਜਾਬ ਦੇ ਵਿੱਚ ਬੜਾ ਵੱਡਾ ਇੱਕ ਕੋਹੜ ਹੈ, ਛੇਵਾਂ ਦਰਿਆ ਵਗ ਰਿਹਾ ਸੀ ਨਸ਼ਿਆਂ ਦਾ। ਅੱਜ ਪਿੰਡ ਹੋਠੀਆਂ, ਪਿੰਡ ਖਾਨ ਫੱਤਾ ਕਲਾਂ ਔਰ ਪਿੰਡ ਈਸਾ ਨਗਰ, ਤਿੰਨਾਂ ਪਿੰਡਾਂ ਦੇ ਵਿੱਚ ਮੀਟਿੰਗ ਕੀਤੀ ਗਈ ਆ ਔਰ ਸ਼ਾਮ ਦੇ ਟਾਈਮ ਫਿਰ ਤਿੰਨਾਂ ਪਿੰਡਾਂ ਦੇ ਵਿੱਚ ਮੀਟਿੰਗ ਕੀਤੀ ਜਾਣੀ ਹੈ। ਡੇਲੀ ਛੇ ਛੇ ਪਿੰਡਾਂ ਦੇ ਵਿੱਚ ਅਸੀਂ ਮੀਟਿੰਗਾਂ ਕਰ ਰਹੇ ਹਾਂ ਔਰ ਮੇਰੀ ਸਾਰੇ ਹਲਕਾ ਵਾਸੀਆਂ ਨੂੰ ਬੇਨਤੀ ਹੈ, ਜੇ ਕਿਸੇ ਵੀ ਪਿੰਡ ਦੇ ਵਿੱਚ ਕੋਈ ਚਿੱਟੇ ਦਾ ਕਾਰੋਬਾਰ ਕਰਦਾ ਜਾਂ ਚਿੱਟੇ ਦਾ ਕਿਸੇ ਦਾ ਵੀ ਕੋਈ ਨਸ਼ੇ ਦਾ ਕਾਰੋਬਾਰ ਕਰਦਾ, ਉਹਦੇ ਬਾਰੇ ਸਾਨੂੰ ਦੱਸੋ। ਜੇ ਕਿਸੇ ਦਾ ਪੁੱਤ, ਭਰਾ, ਭਤੀਜਾ ਕਿਸੇ ਗਲਤ ਬੰਦੇ ਕਰਕੇ ਚਿੱਟੇ ਤੇ ਲੱਗ ਚੁੱਕਾ ਹੈ, ਉਹਦੇ ਬਾਰੇ ਸਾਨੂੰ ਦੱਸੋ। ਸਰਕਾਰ ਨੇ ਨਸ਼ਾ ਛੁਡਾਊ ਕੇਂਦਰ ਖੋਲ੍ਹੇ ਨੇ। ਸਰਕਾਰ ਹਰ ਪੱਖੋਂ ਉਸ ਬੱਚੇ ਦਾ ਸਾਥ ਦੇਊਗੀ, ਉਸ ਮਰੀਜ਼ ਦਾ ਸਾਥ ਦੇਵਾਂਗੇ, ਉਸ ਬੱਚੇ ਨੂੰ ਸਹੀ ਇਨਸਾਨ ਬਣਾ ਕੇ ਉਸ ਪਰਿਵਾਰ ਨੂੰ ਸੌਂਪ ਕੇ ਜਾਵਾਂਗੇ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੋ ਮੁਹਿੰਮ ਪੰਜਾਬ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਚਲਾਈ ਸੀ, ਉਹਦੇ ਤਹਿਤ ਸਾਡੇ ਹਲਕਾ ਇੰਚਾਰਜ ਬਲਬੀਰ ਸਿੰਘ ਜੀ ਪੰਨੂ, ਉਹਨਾਂ ਨੇ ਪਿੰਡ-ਪਿੰਡ ਇਹ ਪ੍ਰੋਗਰਾਮ ਉਲੀਕਿਆ ਸੀ, ਕਿਉਂਕਿ ਲੋਕਾਂ ਨੂੰ ਜਾਗਰਤ ਕਰਨਾ ਚਿੱਟੇ ਵਿਰੁੱਧ ਪੰਜਾਬ ਸਰਕਾਰ ਨੇ ਬੜਾ ਤਗੜਾ ਹੋ ਕੇ ਹੱਲਾ ਮਾਰਿਆ ਵਾ। ਉਹਦੇ ਵਿੱਚ ਅੱਜ ਸਾਡੇ ਪਿੰਡ ਹੋਠੀਆਂ, ਖਾਨ ਫੱਤਾ, ਈਸਾ ਨਗਰ ਪੰਨੂ ਸਾਹਿਬ ਨੇ ਪਿੰਡ-ਪਿੰਡ ਜਾ ਕੇ ਮੀਟਿੰਗਾਂ ਕਰਨ ਡਏ ਨੇ ਤੇ ਨਸ਼ੇ ਪ੍ਰਤੀ ਜਾਗਰਤ ਕਰਨ ਡਏ ਕਿ ਇਹ ਜਿਹੜੀ ਚਿੱਟੇ ਦੀ ਜਿਹੜੀ ਲਤ ਲੱਗੀ ਆ ਨੌਜਵਾਨਾਂ ਨੂੰ, ਉਹਨੂੰ ਜੜ੍ਹੋਂ ਪੁੱਟਣਾ ਵਾ। ਉਹਦੇ ਵਿੱਚ ਪਿੰਡਾਂ ਦੇ ਸਰਪੰਚਾਂ ਦਾ ਸਹਿਯੋਗ ਬੜਾ। ਅਸੀਂ ਆਪਣੇ ਪਿੰਡ ਵੱਲੋਂ ਵਿਸ਼ਵਾਸ ਦਵਾਇਆ ਕਿ ਨਸ਼ਾ ਵੇਚਣ ਵਾਲਾ, ਨਸ਼ਾ ਲਿਆ ਕੇ ਪੀਣ ਵਾਲਾ, ਉਹਦੇ ਵਿਰੁੱਧ ਅਸੀਂ ਸਖਤ ਕਾਰਵਾਈ ਕਰਾਵਾਂਗੇ। ਮੈਂ ਹੋਠੀਆਂ ਪਿੰਡ ਵੱਲੋਂ ਪੂਰਾ ਵਿਸ਼ਵਾਸ ਦਵਾਇਆ ਵਾ। ਇਸ ਕਰਕੇ ਅਸੀਂ ਲਾਗਲੇ ਪਿੰਡਾਂ ਨੂੰ ਹਰ ਘਰ ਘਰ ਇਹ ਜਿਹੜੀ ਲਤ ਲੱਗੀ ਆ, ਇਹਨੂੰ ਜੜ੍ਹੋਂ ਪੁੱਟ ਕੇ ਉਖਾੜ ਕੇ ਫੇਰ ਹੀ ਸਾਹ ਲੈਂਗੇ। ਪੰਜਾਬ ਸਰਕਾਰ ਦਾ ਧੰਨਵਾਦ।